ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਦੋਂ ਸ਼੍ਰੀ ਰਾਮਚੰਦਰ ਜੀ ਵਾਪਸ ਆਏ ਸੀ ਮਾਤਾ ਸੀਤਾ ਨੂੰ ਲੈ ਕੇ ਅਯੁੱਧਿਆ, ਉਸ ਵੇਲੇ ਆਤਿਸ਼ਬਾਜ਼ੀ ਹੋਈ ਸੀ, ਉਦੋਂ ਪਟਾਕਿਆਂ ਦਾ ਪ੍ਰਚਲਨ ਹੁੰਦਾ ਸੀ ਤੇ ਲੇਕਿਨ ਮਿਥਿਹਾਸ ਇਤਿਹਾਸ ਤਾਂ ਇਹੀ ਦੱਸਦਾ ਕਿ ਦੀਵੇ ਜਗਾ ਕੇ ਸਵਾਗਤ ਕੀਤਾ ਗਿਆ ਸੀ। ਇਸੇ ਕਰਕੇ ਇਹਨੂੰ ਦੀਪਾਵਲੀ ਕਹਿੰਦੇ ਨੇ। ਆਤਿਸ਼ਬਾਜ਼ੀ ਕਦੋਂ ਆਉਂਦੀ ਹੈ, ਪਟਾਕੇ ਕਦੋਂ ਬਣਦੇ ਨੇ, ਬਰੂਦ ਕਦੋਂ ਬਣਦਾ ਹੈ, ਇਹ ਸਵਾਲ ਸਾਡੇ ਮਨ ਦੇ ਵਿੱਚ ਹੈ। ਤੇ ਦੂਜੇ ਪਾਸੇ ਇਹ ਵੀ ਹੈ ਕਿ ਬੰਦੀ ਛੋੜ ਦਿਵਸ ਵੇਲੇ ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਬਵੰਜਾ ਰਾਜਿਆਂ ਨੂੰ ਛੁਡਾ ਕੇ ਲੈ ਕੇ ਆਉਂਦੇ ਨੇ ਗਵਾਲੀਅਰ ਦੇ ਕਿਲ੍ਹੇ ਚੋਂ, ਉਸ ਵੇਲੇ ਕੀ ਬਰੂਦ ਸੀ, ਇਹ ਤੇ ਵੀ ਗੱਲ ਕਰਨੀ ਹੈ। ਤੇ ਵੈਸੇ ਮੈਂ ਜਦੋਂ ਤੁਹਾਡੇ ਨਾਲ ਵੀਡੀਓ ਬਣਾ ਰਿਹਾ, ਅ, ਦੀਵਾਲੀ ਦਾ ਦਿਨ ਕਹਿ ਲਓ, ਵੀਹ ਤਰੀਕ ਤੇ ਪੰਜ ਵਜੇ ਹੈ ਤੇ ਵੀਹ ਤਰੀਕ ਨੂੰ ਛੁੱਟੀ ਕੀਤੀ ਹੈ ਸਰਕਾਰ ਨੇ। ਹੁਣ ਇਹ ਰੌਲਾ ਹੈ, ਭੰਬਲ ਭੂਸਾ ਤਾਂ ਕਈ ਵਾਰੀ ਪਿਆ ਹੈ। ਪੰ- ਸਿੱਖਾਂ 'ਚ ਤਾਂ ਅਕਸਰ ਪੈਂਦਾ ਕਿ ਕਿਹੜਾ ਕੈਲੰਡਰ ਹੈ, ਨਾਨਕਸ਼ਾਹੀ ਹੈ, ਮੂਲ ਨਾਨਕਸ਼ਾਹੀ ਕੈਲੰਡਰ ਹੈ ਤਾਂ ਬਿਕਰਮੀ ਕੈਲੰਡਰ ਦੇ ਹਿਸਾਬ ਨਾਲ ਚੱਲੀਏ। ਸੋ ਪੰਡਤਾਂ ਨੇ ਵੀ ਇਹੋ ਜਿਹਾ ਕੁਛ ਕੀਤਾ ਹੋਇਆ, ਕੋਈ ਕਹਿੰਦਾ ਇੱਕੀ ਨੂੰ ਹੈ, ਕੋਈ ਕਹਿੰਦਾ ਵੀਹ ਨੂੰ ਹੈ। ਇਹ ਸਾਰਾ ਹਿਸਾਬ ਕਿਤਾਬ ਅੱਜ ਆਪਣਾ ਮਸਲਾ ਇਹ ਨਹੀਂ ਕਿ ਵੀਹ ਦੀ ਹੈ ਜਾਂ ਇੱਕੀ ਦੀ ਹੈ, ਮਸਲਾ ਤਾਂ ਦੀਵਾਲੀ ਦਾ, ਦੀਵਾਲੀ ਦੇ ਪਟਾਕਿਆਂ ਦਾ ਹੈ। ਤੇ ਖੈਰ ਫਿਰ ਵੀ ਤੁਹਾਨੂੰ ਦੀਵਾਲੀ ਮੁਬਾਰਕ। ਮੈਂ ਜਿਹੜੀ ਗੱਲ ਕਰਨੀ ਹੈ ਕਿ ਪਟਾਕੇ ਜਿਹੜੇ ਨੇ ਵਜਾਏ ਜਾਂਦੇ ਨੇ, ਪ੍ਰਦੂਸ਼ਣ ਪਹਿਲਾਂ ਹੀ ਇੰਨਾ ਜ਼ਿਆਦਾ ਹੈ ਕਿ ਸਾਹ ਨਹੀਂ ਆਉਂਦਾ ਬਹੁਤ ਵੱਡੇ ਸ਼ਹਿਰਾਂ 'ਚ। ਦਿੱਲੀ ਵਾਲਿਆਂ ਨੂੰ ਪੁੱਛ ਕੇ ਦੇਖੋ ਕਿਸ ਤਰ੍ਹਾਂ ਉਹਨਾਂ ਦੀ ਪ੍ਰੋਬਲਮ ਹੁੰਦੀ ਹੈ। ਤੋ ਜਦੋਂ ਹੁਣ ਪਟਾਕੇ ਵੱਜਣਗੇ ਤੇ ਉਸ ਵੇਲੇ ਉਸ ਤੋਂ ਬਾਅਦ ਪ੍ਰਦੂਸ਼ਣ ਕਿੰਨਾ ਫੈਲੂਗਾ। ਵੈਸੇ ਇਹ ਵੀ ਇੱਕ ਸਵਾਲ ਹੀ ਹੈ ਕਿ ਪਟਾਕਿਆਂ ਜਾਂ ਆਤਿਸ਼ਬਾਜ਼ੀ ਤੋਂ ਬਿਨਾਂ ਕਿ ਖੁਸ਼ੀ ਮਨਾਈ ਨਹੀਂ ਜਾਂਦੀ, ਇਹ ਵੀ ਇੱਕ ਸਵਾਲ ਹੈ। ਖੈਰ ਆਪਾਂ ਗੱਲ ਇੱਥੋਂ ਸ਼ੁਰੂ ਕਰੀਏ ਕਿ ਪਟਾਕੇ ਜਿਹੜੇ ਨੇ ਇਹ ਕਦੋਂ ਆਉਂਦੇ ਨੇ ਜਾਂ ਕਦੋਂ ਆਤਿਸ਼ਬਾਜ਼ੀ ਦੀ ਸ਼ੁਰੂਆਤ ਹੁੰਦੀ ਹੈ। ਦੇਖੋ, ਇਹ ਗੱਲ ਤਾਂ ਬਿਲਕੁਲ ਕਲੀਅਰ ਹੈ ਕਿ ਰਾਮਚੰਦਰ ਜੀ ਵੇਲੇ ਪਟਾਕੇ ਨਹੀਂ ਸੀ, ਇਹ ਗੱਲ ਤਾਂ ਕਲੀਅਰ ਹੈ। ਕਿਤੇ ਵੀ ਜਦੋਂ ਰਾਵਣ ਨਾਲ ਲੜਾਈ ਹੋਈ ਹੈ, ਜਦੋਂ ਕਿਤੇ ਵੀ ਹੋਈ ਹੈ, ਉੱਥੇ ਕਿਸੇ ਕਿਸਮ ਦਾ, ਹਾਂ ਵਿਮਾਨ ਦਾ ਜ਼ਿਕਰ ਤਾਂ ਹੈ, ਲੇਕਿਨ ਉਸ ਤਰ੍ਹਾਂ ਦਾ ਜ਼ਿਕਰ ਨਹੀਂ ਕਿ ਉੱਥੇ ਕੋਈ ਇਸ ਤਰ੍ਹਾਂ ਦਾ ਅ, ਤੀਰ ਚਲਾਇਆ ਹੋਵੇ ਜਿਹੜਾ ਜਿਹਦੇ ਚ ਬਾਰੂਦ ਹੋਵੇ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਕਿਤੇ ਵੀ ਇਤਿਹਾਸ ਦੇ ਵਿੱਚ ਨਜ਼ਰ ਨਹੀਂ ਆ ਰਹੀ। ਖੈਰ ਇਹਦਾ ਮਤਲਬ ਹੈ ਕਿ ਉਸ ਵੇਲੇ ਬਾਰੂਦ ਨਹੀਂ ਸੀ, ਉਸ ਵੇਲੇ ਪਟਾਕੇ ਨਹੀਂ ਸੀ। ਜੇ ਆਪਾਂ ਇਸ ਨੂੰ ਪਟਾਕਿਆਂ ਦਾ ਇਤਿਹਾਸ ਨੂੰ ਦੇਖੀਏ ਤਾਂ ਫਿਰ ਸਾਨੂੰ ਇੱਕ ਕਿਤਾਬ ਹੈ ਡਾਕਟਰ ਟੋਨੀਓ ਐਡਰਾਡੇ ਦੀ, ਐਡਰਾਡੇ, ਟੋਨੀਓ ਐਡਰਾਡੇ, ਉਹਦੀ ਕਿਤਾਬ ਦਾ ਨਾਮ ਹੈ ਦੀ ਗਨ ਪਾਊਡਰ ਏਜ। ਇੱਧਰ ਇਹਨੂੰ ਪੜ੍ਹਨਾ ਪਏਗਾ ਜਾਂ ਇਹਦਾ ਹਵਾਲਾ ਦੇਣਾ ਪਏਗਾ ਇਸ ਕਿਤਾਬ ਦੀ ਗਨ ਪਾਊਡਰ ਏਜ ਦਾ। ਉਹਦੇ ਮੁਤਾਬਕ ਇਹ ਨੌਵੀਂ ਸਦੀ ਦੇ ਵਿੱਚ ਗਨ ਪਾਊਡਰ ਦੀ ਖੋਜ ਹੁੰਦੀ ਹੈ ਨਾਈਨਥ ਸੈਂਚੁਰੀ ਏਡੀ ਦੇ ਵਿੱਚ। ਕੌਣ ਕਰਦਾ? ਇੱਕ ਜਿਹੜਾ ਹੈ ਚੀਨ ਦੇ ਵਿੱਚ ਇਹ ਖੋਜ ਹੁੰਦੀ ਹੈ, ਚੀਨੀ ਲੋਕ ਕਰਦੇ ਨੇ, ਚੀਨ ਵਾਲੇ ਗਨ ਪਾਊਡਰ ਬਣਾਉਂਦੇ ਨੇ। ਵੈਸੇ ਉਸ ਤੋਂ ਪਹਿਲਾਂ ਉਹ ਐਕਸਪੈਰੀਮੈਂਟ ਕਰਦੇ ਰਹੇ ਨੇ ਇਹਦਾ ਜਿਹੜਾ ਹੈ ਪਟਾਕਿਆਂ ਦਾ, ਬਾਂਸ ਦੇ ਵਿੱਚ ਅੱਗ ਪਾ ਕੇ ਫਿਰ ਬਾਂਸ ਫਟ ਜਾਣਾ, ਆਵਾਜ਼ ਆਉਣੀ, ਇਸ ਤਰ੍ਹਾਂ ਦੀਆਂ ਗੱਲਾਂ ਸ਼ੁਰੂਆਤ ਇਸ ਤਰ੍ਹਾਂ ਹੀ ਹੁੰਦੀ ਹੁੰਦੀ ਹੈ। ਤੇ ਲੇਕਿਨ ਜਦੋਂ ਇਹ ਪੂਰੀ ਤਰੀਕੇ ਨਾਲ ਪਾਊਡਰ ਬਣਿਆ, ਗਨ ਪਾਊਡਰ ਬਣਿਆ, ਬਰੂਦ ਬਣਿਆ, ਪੋਟਾਸ਼ੀਅਮ ਨਾਈਟ੍ਰੇਟ, ਸਲਫਰ, ਚਾਰਕੋਲ, ਇਹਨਾਂ ਨੂੰ ਮਿਲਾ ਕੇ ਇਹ ਬਣਾਇਆ ਗਿਆ ਸੀ। ਸ਼ੁਰੂ ਚ ਕੀਤਾ ਇਹ ਵੀ ਐਕਸਪੈਰੀਮੈਂਟ, ਇਹ ਵੀ ਬਾਂਸ 'ਚ ਹੋਇਆ ਸੀ। ਫਿਰ ਪੇਪਰ ਆਉਂਦਾ ਜਦੋਂ, ਉਹਦੇ 'ਚ ਫਿਰ ਇਹਨੂੰ ਚਲਾ ਕੇ ਪਟਾਕੇ ਜਿਹੜੇ ਹੈ ਬਣਾਏ ਗਏ। ਫਿਰ ਤਾਂ ਹੌਲੀ ਹੌਲੀ ਇਹ ਪਾਊਡਰ ਨੂੰ ਲੜਾਈ 'ਚ ਇਸਤੇਮਾਲ ਕਰਨਾ ਵੀ ਸ਼ੁਰੂ ਕਰਤਾ ਸੀ, ਇਹ ਵੀ ਹੈ। ਹੁਣ ਸਵਾਲ ਤਾਂ ਇਹ ਉੱਠਦਾ ਕਿ ਭਾਰਤ ਦੇ ਵਿੱਚ ਕਦੋਂ ਆਇਆ ਇਹ ਗਨ ਪਾਊਡਰ? ਇਹ ਇਕੱਲੇ ਭਾਰਤ 'ਚ ਨਹੀਂ, ਸਾਰੀ ਦੁਨੀਆ 'ਚ, ਯੂਰਪ ਦੇ ਵਿੱਚ ਵੀ, ਏਸ਼ੀਆ, ਸਾਰੇ ਕਿਤੇ ਚੀਨ ਨੇ ਲਿਆਂਦਾ, ਚੀਨ ਰਾਹੀਂ ਫੈਲਿਆ, ਉਹਦੀ ਇਹ ਖੋਜ ਹੈ। ਤੇ ਜਦੋਂ ਭਾਰਤ ਦੇ ਵਿੱਚ ਵਪਾਰ ਸ਼ੁਰੂ ਹੁੰਦਾ ਉਸ ਵੇਲੇ, ਮਤਲਬ ਇਹਨੂੰ ਜਦੋਂ ਆਪਾਂ ਮੰਨ ਸਕਦੇ ਹਾਂ ਅੰਦਾਜ਼ਾ ਤੇਰ੍ਹਵੀਂ ਤੋਂ ਪੰਦਰਵੀਂ ਸਦੀ ਲਗਾ ਸਕਦੇ ਹਾਂ ਆਪਾਂ ਕਿ ਉਦੋਂ ਆਉਂਦਾ, ਮੰਗੋਲ ਲੈ ਕੇ ਆਉਂਦੇ ਨੇ, ਜਦੋਂ ਪੁਰਤਗਾਲੀ ਆਉਂਦੇ ਨੇ ਉਦੋਂ ਇਹ ਆ ਜਾਂਦਾ। ਫਿਰ ਇਹ ਵਰਤੋਂ ਵੀ ਫੌਜ 'ਚ ਵੀ ਹੋਣ ਲੱਗ ਜਾਂਦੀ ਹੈ ਇਹਦੀ, ਜਿਹੜੀ ਬਾਰੂਦ ਦੀ। ਇਹ ਤਾਂ ਆਪਾਂ ਦੇਖਿਆ ਬਾਰੂਦ ਤਾਂ ਜਦੋਂ ਜਿਹੜਾ ਹੈ ਇਹਦੇ 'ਚ ਜਦੋਂ ਮੁਗਲ ਬਾਦਸ਼ਾਹ, ਮੁਗਲਾਂ ਦਾ ਰਾਜ ਆ ਗਿਆ ਨਾ ਉਸ ਵੇਲੇ, ਤਾਂ ਉਹ ਤਾਂ ਇਤਿਹਾਸ ਹੈ, ਜਾਣੀ ਰਾਮਚੰਦਰ ਵੇਲੇ ਦਾ ਤਾਂ ਮਿਥਿਹਾਸ ਹੈ। ਇਹ ਇਤਿਹਾਸ ਦੀਆਂ ਗੱਲਾਂ ਜਿਹੜੀਆਂ ਆਪਾਂ ਕਰ ਰਹੇ ਹੈ, ਜਦੋਂ ਮੁਗਲਾਂ ਦੇ ਟਾਈਮ ਇੱਥੋਂ ਬਾਹਰੋਂ ਵਪਾਰ, ਚਾਹੇ ਅੰਗਰੇਜ਼ ਆਉਂਦੇ ਚਾਹੇ ਆਉਂਦੇ, ਉਦੋਂ ਇਹ ਸਾਰਾ ਕੁਝ ਸਾਡੇ ਕੋਲ ਇਤਿਹਾਸ ਦੇ ਰਾਹੀਂ ਪਤਾ ਵੀ ਲੱਗਦਾ ਹੈ। ਸੋ ਮੁਗਲ ਕਾਲ ਵੇਲੇ ਐ ਕਹੀਏ ਕਿ ਇਹ ਜਿਹੜਾ ਉਹਦੇ ਸਬੂਤ ਹੈਗੇ ਨੇ ਬਾਰੂਦ ਦੇ ਜਾਂ ਆਤਿਸ਼ਬਾਜ਼ੀ ਦੇ, ਜਿਹੜੇ ਇਹ ਅਕਬਰ, ਜਹਾਂਗੀਰ ਜਾਂ ਇਹ ਜਿਹੜੇ ਮੁਗਲ ਦਰਬਾਰ ਸੀ, ਜਿਹੜੇ ਮੁਗਲ ਬਾਦਸ਼ਾਹ ਹੁੰਦੇ ਸੀ, ਉਹਨਾਂ ਦੇ ਦਰਬਾਰਾਂ ਦੇ ਵਿੱਚ ਜਦੋਂ ਖਾਸ ਮੌਕੇ ਹੁੰਦੇ ਸੀ ਉਸ ਵੇਲੇ ਆਤਿਸ਼ਬਾਜ਼ੀ ਕੀਤੀ ਜਾਂਦੀ ਸੀ। ਸੋ ਇਹ ਜੇ ਉਸ ਵੇਲੇ ਦੀ ਗੱਲ ਹੈ ਤਾਂ ਫਿਰ ਇਹ ਗੱਲ ਸਿੱਧ ਹੁੰਦੀ ਹੈ ਕਿ ਬੰਦੀ ਛੋੜ ਜਦੋਂ ਦਿਵਸ ਅਸੀਂ ਮਨਾ ਰਹੇ ਹਾਂ, ਸ਼੍ਰੀ ਹਰਗੋਬਿੰਦ ਸਾਹਿਬ ਜਦੋਂ ਆਉਂਦੇ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਬਾਹਰ, ਬਵੰਜਾ ਰਾਜੇ ਨਾਲ ਹੁੰਦੇ ਨੇ, ਉਹਨਾਂ ਦੇ ਆਉਣ ਦੀ ਖੁਸ਼ੀ ਹੈ। ਉਹ ਖੁਸ਼ੀ ਦੇ ਵਿੱਚ ਇਕੱਲੇ ਦੀਵੇ ਨਹੀਂ ਜਗਾਏ ਜਾਂਦੇ। ਉਸ ਵੇਲੇ ਹੋ ਸਕਦਾ ਹੈ ਕੁਛ ਲੋਕਾਂ ਨੇ ਆਤਿਸ਼ਬਾਜ਼ੀ ਵੀ ਕੀਤੀ ਹੋਵੇ, ਕਿਉਂਕਿ ਉਦੋਂ ਬਾਰੂਦ ਸੀ। ਇਹ ਵੈਸੇ ਮਹਿੰਗਾ ਸ਼ੌਕ ਹੁੰਦਾ ਸੀ ਕਿਸੇ ਵੇਲੇ, ਹੁਣ ਵੀ ਘੱਟ ਨਹੀਂ, ਲੇਕਿਨ ਉਸ ਵੇਲੇ ਇਸ ਤਰ੍ਹਾਂ ਹੁੰਦਾ ਸੀ। ਸੋ ਇਉਂ ਕਹੀਏ ਕਿ ਦੀਵਾਲੀ ਜਿਹੜੀ ਹੈ, ਦੀਵਾਲੀ ਦੇ ਵਿੱਚ ਇਹਦਾ ਪ੍ਰਚਲਨ ਚੌਦ੍ਹਵੀਂ ਸਦੀ 'ਚ ਹੋ ਜਾਂਦਾ, ਜੇ ਆਪਾਂ ਇਹਨੂੰ ਜਿਹੜਾ ਹੈ ਸਮਝਣਾ ਹੋਵੇ, ਯਾਨੀ ਪੁਰਤਗਾਲੀਆਂ ਦੇ ਆਉਣ ਤੋਂ ਬਾਅਦ ਇਸ ਦਾ ਪ੍ਰਚਲਨ ਇੰਡੀਆ 'ਚ ਹੁੰਦਾ ਹੈ ਤੇ ਫਿਰ ਦੀਵਾਲੀ ਤੇ ਵੀ ਹੋ ਜਾਂਦਾ। ਉਸ ਤੋਂ ਪਹਿਲਾਂ ਉਸ ਤੋਂ ਪਹਿਲਾਂ ਦੀਵਾਲੀ ਇਸ ਤਰ੍ਹਾਂ ਨਹੀਂ ਸੀ ਜਿਹੜੀ, ਕਿਉਂਕਿ ਇਹ ਬੇਸਿਕਲੀ ਹਿੰਦੂਆਂ ਦਾ ਬਹੁਤ ਵੱਡਾ ਤਿਉਹਾਰ ਹੈ। ਦੀਵਾਲੀ ਜਾਂ ਲਕਸ਼ਮੀ ਪੂਜਾ ਜਾਂ ਹੋਰ ਤਿਉਹਾਰ, ਇਹ ਦੁਨੀਆ ਦੇ ਵਿੱਚ ਪਿੱਛੇ ਜੇ ਜਿਹੜੇ ਤੁਸੀਂ ਮੇਰੇ ਨਾਲ ਜੁੜੇ ਹੋਏ ਖਬਰਾਂ ਦੇ ਵਿੱਚ, ਖਬਰ ਤੇ ਨਜ਼ਰ ਪ੍ਰੋਗਰਾਮ 'ਚ ਮੈਂ ਦੱਸਿਆ ਸੀ ਕਿ ਈਦ ਨਾਲੋਂ, ਕ੍ਰਿਸਮਸ ਨਾਲੋਂ ਸਭ ਤੋਂ ਜ਼ਿਆਦਾ ਜੇ ਕਿਤੇ ਖਰਚਾ ਦੁਨੀਆ 'ਚ ਕਰਦੇ ਨੇ, ਉਹ ਹਿੰਦੂ ਕਰਦੇ ਨੇ, ਇੰਡੀਆ ਕਰਦਾ ਹੈ। ਇਹ ਹੁਣ ਕੱਲ੍ਹ ਵੀ ਜਿੰਨਾ ਖਰਚਾ ਧਨ ਤੇਰਸ ਤੇ ਇਹਨਾਂ ਨੇ ਕਾਰਾਂ ਖਰੀਦਣ ਤੇ ਕੀਤਾ ਹੈ, ਇੱਕ ਲੱਖ ਕਾਰਾਂ ਦੀ ਡਿਲੀਵਰੀ, ਇਹ ਇੱਕ ਰਿਕਾਰਡ ਹੈ ਇਸ ਵਾਰ। ਕੁਛ ਤਾਂ ਜੀ ਐਸ ਟੀ ਖਤਮ ਜਿਹੜਾ ਘਟਣ ਕਰਕੇ ਕਾਰਾਂ ਸਸਤੀਆਂ ਹੋ ਗਈਆਂ, ਕੁਛ ਲੋਕ ਲੋਕਾਂ ਦਾ ਸੁਪਨਾ ਹੀ ਮਿਡਲ ਕਲਾਸ ਦਾ ਇੱਕ ਕਾਰ ਤੇ ਘਰ ਹੁੰਦਾ ਹੈ ਤੇ ਕਾਰਾਂ ਖਰੀਦੀਆਂ ਜਾਂਦੀਆਂ ਨੇ, ਜਾਂ ਸੋਨਾ ਕਿਉਂਕਿ ਮਹਿੰਗਾ ਵੀ ਬਹੁਤ ਹੋ ਗਿਆ ਤੇ ਇੱਕ ਲੱਖ ਤੀਹ ਚਾ ਚੌਂਤੀ ਪੈਂਤੀ ਹਜ਼ਾਰ ਹੋ ਗਿਆ। ਇਸ ਕਰਕੇ ਸ਼ਾਇਦ ਇਸ ਵਾਰ ਲੋਕਾਂ ਨੇ ਕਾਰਾਂ ਤੇ ਯਾਨੀ ਖਰਚ ਬੜਾ ਕਰਦੇ ਨੇ। ਇਸ ਵਾਰ ਤਿਉਹਾਰਾਂ ਤੇ ਭਾਰਤ ਦਾ ਖਰਚਾ ਚਾਰ ਪੁਆਇੰਟ ਸੱਤ ਪੰਜ ਲੱਖ, ਚਾਰ ਅਸ਼ਾਰੀਆ ਪਝੱਤਰ ਲੱਖ ਕਰੋੜ ਜਿਹੜਾ ਹੋਣਾ ਹੈ ਜਾਂ ਹੋ ਰਿਹਾ ਹੈ, ਇੰਨਾ ਖਰਚਾ ਭਾਰਤ ਤੇ ਕਰਦਾ। ਖੈਰ, ਆਪਾਂ ਗੱਲ ਤਾਂ ਪਟਾਕਿਆਂ ਦੀ ਕਰ ਰਹੇ ਸੀ, ਫਿਰ ਉੱਥੇ ਆਈਏ ਪਟਾਕਿਆਂ ਦੇ ਨਾਲ। ਸੋ ਇਹ ਵੈਸੇ ਇਹ ਮੈਂ ਦੱਸ ਦਿੰਦਾ ਕਿ ਪਟਾਕੇ ਜਾਂ ਆਤਿਸ਼ਬਾਜ਼ੀ ਇਕੱਲੇ ਭਾਰਤ 'ਚ ਨਹੀਂ, ਮੈਂ ਇਹਨੂੰ ਜਸਟੀਫਾਈ ਬਿਲਕੁਲ ਨਹੀਂ ਕਰਦਾ, ਮੈਂ ਇਹਦੇ ਖਿਲਾਫ ਹਾਂ, ਲੇਕਿਨ ਪਰ ਇਹ ਸਾਰੀ ਦੁਨੀਆ 'ਚ ਪ੍ਰਚਲਨ ਹੈ। ਕੈਲਗਰੀ ਦਾ ਸਬਰਬ ਹੈ ਚੈਸਟਮੇਅਰ, ਚੈਸਟਮੇਅਰ ਦੀ ਲੇਕ ਹੈ। ਲੇਕ ਜਦੋਂ ਸਰਦੀਆਂ 'ਚ ਜੰਮ ਜਾਂਦੀ ਹੈ, ਉੱਥੇ ਫਿਰ ਮੈਂ ਆਪ ਦੇਖਿਆ, ਇੱਕ ਵਾਰ ਨਹੀਂ ਦੋ ਤਿੰਨ ਵਾਰ ਦੇਖਿਆ, ਉੱਥੇ ਉੱਥੇ ਬੱਚੇ ਬੜੇ ਖੁਸ਼ ਹੁੰਦੇ ਨੇ ਜਦੋਂ ਲੇਕ ਜੰਮੀ ਹੋਈ ਬਰਫ਼ ਤੇ ਬਾਹਰ ਆਪਣੇ ਮੇਲੇ ਵਾਂਗੂ ਮੇਲਾ ਲੱਗਦਾ ਤੇ ਬਰਫ਼ ਤੇ ਫਿਰ ਆਤਿਸ਼ਬਾਜ਼ੀ ਹੁੰਦੀ ਹੈ ਅਖੀਰ ਦੇ ਵਿੱਚ। ਤੇ ਉੱਥੇ ਇਹਦਾ ਮਤਲਬ ਕਿ ਇਹ ਸਾਰੀ ਦੁਨੀਆ 'ਚ ਗੋਰੇ ਵੀ ਕਰਦੇ ਨੇ, ਕਾਲੇ ਵੀ ਕਰਦੇ ਨੇ, ਬਰਾਊਨੀ ਵੀ ਕਰਦੇ ਨੇ, ਸਾਰੇ ਆਪਦੇ ਆਪਦੇ ਤਰੀਕੇ ਨਾਲ ਆਤਿਸ਼ਬਾਜ਼ੀ ਆਪਦੇ ਆਪਦੇ ਦਿਨ ਮਨਾਉਂਦੇ ਨੇ। ਤੇ ਇਹ ਮੈਂ ਇਹ ਉੱਥੇ ਵੀ ਇਸ ਤਰ੍ਹਾਂ ਦੇਖਿਆ, ਖੁਸ਼ੀ ਮਨਾਈ ਜਾਂਦੀ ਹੈ। ਪਰ ਇਹ ਖੁਸ਼ੀ ਮਨਾਉਣ ਦਾ ਢੰਗ ਕੀ ਸਹੀ ਹੈ, ਦੂਜਾ ਐਂਗਲ ਵੀ ਹੈ, ਪ੍ਰਦੂਸ਼ਣ ਪਹਿਲਾਂ ਹੀ ਬਹੁਤ ਹੈ ਇੰਡੀਆ 'ਚ। ਦਿੱਲੀ ਵਰਗੇ ਸ਼ਹਿਰ ਦੇ ਵਿੱਚ ਸਾਹ ਲੈਣਾ ਔਖਾ ਹੋ ਜਾਂਦਾ ਹੈ। ਦੀਵਾਲੀ ਤੋਂ ਬਾਅਦ ਇੱਕ ਦੋ ਦਿਨ ਤਾਂ ਉੱਥੇ ਬਹੁਤ ਹੀ ਜ਼ਿਆਦਾ ਪ੍ਰੋਬਲਮ ਜਿਹੜੀ ਹੈ ਵੱਧ ਜਾਂਦੀ ਹੈ ਅਸਥਮੇ ਦੇ ਲੋਕਾਂ ਨੂੰ। ਉੱਥੇ ਤਾਂ ਆਕਸੀਜਨ ਜਿਹੜਾ ਹੈ ਉਹ ਸਿਲੰਡਰਾਂ ਨਾਲ ਲੋਕ ਦਿਨ ਕੱਟੀ ਕਰਨ ਲੱਗੇ ਨੇ ਹੁਣ। ਇਸ ਤਰ੍ਹਾਂ ਦੀ ਪੋਜੀਸ਼ਨ ਬਣੀ ਹੈ। ਹੁਣ ਕਹਿੰਦੇ ਜੀ ਗ੍ਰੀਨ ਪਟਾਕੇ ਵਜਾ ਲਓ। ਉਹ ਗ੍ਰੀਨ ਪਟਾਕੇ ਦਾ ਮਤਲਬ ਇਹ ਨਹੀਂ ਕਿ ਗ੍ਰੀਨ ਪਟਾਕਿਆਂ 'ਚ ਜਿਹੜਾ ਹੈ ਉਹ ਪ੍ਰਦੂਸ਼ਣ ਨਹੀਂ ਹੁੰਦਾ। ਗ੍ਰੀਨ ਪਟਾਕੇ ਦੇਖਣ ਨੂੰ ਵੀ, ਚੱਲਣ ਨੂੰ ਵੀ, ਬਲਣ ਨੂੰ ਵੀ, ਆਵਾਜ਼ ਵਿੱਚ ਵੀ ਆਮ ਪਟਾਕੇ ਹੁੰਦੇ ਨੇ ਜਾਂ ਇਹਨਾਂ ਵਰਗੇ ਹੀ ਹੁੰਦੇ ਨੇ। ਬਸ ਇੱਕ ਦਾਅਵਾ ਕਰਦੀ ਹੈ ਸਰਕਾਰ ਕਿ ਇਹਦੇ ਨਾਲ ਪ੍ਰਦੂਸ਼ਣ ਘੱਟ ਹੁੰਦਾ ਹੈ। ਉਹ ਦਾਅਵੇ ਵੀ ਅਲੱਗ-ਅਲੱਗ ਨੇ, ਕੋਈ ਕਹਿੰਦਾ ਤੀਹ ਪਰਸੈਂਟ ਘੱਟ ਹੁੰਦਾ ਹੈ, ਕੋਈ ਕਹਿੰਦਾ ਜੀ ਚਾਲੀ ਪਰਸੈਂਟ, ਪੰਜਾਹ ਪਰਸੈਂਟ ਤੱਕ ਜਿਹੜੀ ਹੈ ਹਾਨੀਕਾਰਕ ਗੈਸਾਂ ਘੱਟ ਛੱਡਦੇ ਨੇ, ਇਹ ਕਿਹਾ ਜਾਂਦਾ ਹੈ, ਲੇਕਿਨ ਪ੍ਰਦੂਸ਼ਣ ਇਹ ਵੀ ਕਰਦੇ ਨੇ। ਸੋ ਗ੍ਰੀਨ ਪਟਾਕੇ ਆਗਿਆ ਦੇਤੀ ਹੈ, ਲੇਕਿਨ ਦੂਜੇ ਪਾਸੇ ਅਯੁੱਧਿਆ ਦੇ ਵਿੱਚ ਜਿਹੜਾ ਕੁਛ ਹੁੰਦਾ ਉਹ ਕਿਉਂ ਨਹੀਂ ਉਹਦੇ ਨਾਲ ਖੁਸ਼ੀ ਮਨਾਈ ਜਾਂਦੀ? ਹੁਣ ਜਿਵੇਂ ਅਯੁੱਧਿਆ ਦੇ ਵਿੱਚ ਇਸ ਵਾਰ ਛੱਬੀ ਹਜ਼ਾਰ ਸਤਾਰਾਂ ਛੱਬੀ ਲੱਖ ਸਤਾਰਾਂ ਹਜ਼ਾਰ ਦੋ ਸੌ ਪੰਦਰਾਂ ਦੀਵੇ ਜਗਾਏ ਗਏ ਛਪੰਜਾ ਘਾਟਾਂ ਤੇ, ਤੇ ਉਹ ਘਾਟਾਂ ਤੇ ਜ- ਜਦੋਂ ਡਰੋਨ ਰਾਹੀਂ ਗਿਨੀਜ਼ ਬੁੱਕ ਵਾਲਿਆਂ ਨੇ ਦੇਖਿਆ ਤਾਂ ਉਹਨਾਂ ਨੇ ਰਿਕਾਰਡ ਦਿੱਤਾ, ਸਰਟੀਫਿਕੇਟ ਦਿੱਤਾ, ਇਹ Guinness Book of the World Record ਬਣਿਆ। ਸੋ ਇਹਦੇ ਨਾਲ ਰਿਕਾਰਡ ਬਣਾ ਲਓ ਤੁਸੀਂ, ਇਹੀ ਮੈਂ ਕਹਿਣਾ। ਲੇਕਿਨ ਆਤਿਸ਼ਬਾਜ਼ੀ ਚਾਹੇ ਇੱਥੇ ਹੋਵੇ, ਬੰਦੀ ਛੋੜ ਦਿਵਸ ਹੋਵੇ ਜਾਂ ਹੋਰ ਓਕੇਜ਼ਨ ਹੋਣ, ਉਹ ਚਾਹੇ ਸਿੱਖ ਹੋਣ ਚਾਹੇ ਹਿੰਦੂ ਹੋਣ, ਉੱਥੇ ਇਹ ਆਤਿਸ਼ਬਾਜ਼ੀ ਦਾ ਪ੍ਰੋਗਰਾਮ ਹੁੰਦਾ ਹੈ ਤੇ ਲੋਕਾਂ ਨੂੰ ਰੋਕਿਆ ਨਹੀਂ ਜਾ ਸਕਦਾ, ਲੇਕਿਨ ਅਵੇਅਰ ਕੀਤਾ ਜਾ ਸਕਦਾ ਹੈ। ਅਵੇਅਰ ਹੋਏ ਵੀ ਨੇ ਲੋਕ, ਇਹ ਨਹੀਂ ਮੈਂ ਕਹਿੰਦਾ ਅਵੇਅਰ ਨਹੀਂ ਹੋਏ। ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਕੈਂਪਸ 'ਚ ਰਿਹਾ ਤੀਹ ਕੁ ਸਾਲ ਤੇ ਮੈਂ ਦੇਖਿਆ ਕਿ ਸਾਡੇ ਆਪਦੇ ਬੱਚਿਆਂ ਦੇ ਸਮੇਤ ਜਦੋਂ ਛੋਟੇ ਸੀ ਉਸ ਤੋਂ ਲੈ ਕੇ ਬੜੀ ਚੇਂਜ ਆਈ ਹੈ। ਜਦੋਂ ਅਸੀਂ ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਦੇਖਦੇ ਸੀ, ਉੱਥੇ ਸਵੇਰੇ ਉੱਠਣਾ, ਬੜੇ ਆਲੇ ਦੁਆਲੇ ਪਏ ਹੋਣੇ ਪਟਾਕਿਆਂ ਦੇ ਖੋਲ, ਜਦੋਂ ਜਿਹਦੀ ਲੋਕਾਂ ਨੇ ਪਟਾਕੇ ਵਜਾਉਣੇ। ਹੌਲੀ ਹੌਲੀ ਬੱਚਿਆਂ ਨੂੰ ਸਕੂਲਾਂ 'ਚ ਦੱਸਿਆ ਗਿਆ, ਹੌਲੀ ਹੌਲੀ ਪੇਰੈਂਟਸ ਨੇ ਦੱਸਿਆ ਤੇ ਹੁਣ ਬਿਲਕੁਲ ਸਾਫ਼ ਹੁੰਦੀ ਹੈ ਯੂਨੀਵਰਸਿਟੀ ਕੈਂਪਸ। ਇਹਦਾ ਮਤਲਬ ਹੈ ਕਿ ਲੋਕਾਂ ਨੂੰ, ਬੱਚਿਆਂ ਨੂੰ ਅਵੇਅਰ ਕਰਨਾ ਜ਼ਿਆਦਾ ਜ਼ਰੂਰੀ ਹੈ ਜੇ ਇਸ ਸੋ ਮੈਂ ਇਹ ਆਸ ਕਰਦਾ ਕਿ ਪਟਾਕੇ ਜਿਹੜੇ ਨੇ ਇਹ ਕੋਈ ਇਹਦੇ ਨਾਲ ਜ਼ਿਆਦਾ ਖੁਸ਼ੀ ਨਹੀਂ ਮਨਾਈ ਜਾਂਦੀ, ਖੁਸ਼ੀ ਮਨਾਉਣ ਦੇ ਹੋਰ ਵੀ ਬੜੇ ਜਿਹੜੇ ਢੰਗ ਹੋ ਸਕਦੇ ਨੇ। ਖੈਰ, ਆਪਾਂ ਅੱਗੇ ਵਧੀਏ। ਮੈਂ ਇਸ ਵੀਡੀਓ 'ਚ ਇੱਕ ਮਾਮਲਾ ਹੋਰ ਇਸ ਕਰਕੇ ਲੈਣਾ, ਮੈਂ ਸੋਚਿਆ ਕਿ ਤੁਹਾਡੇ ਨਾਲ ਸ਼ੇਅਰ ਕਰਾਂ। ਮੇਰੀ ਆ ਇੱਕ ਵੀਡੀਓ ਜਿਹੜੀ ਹਰਚਰਨ ਭੁੱਲਰ ਬਾਰੇ ਬਣਾਈ ਸੀ ਤੇ ਇੱਕ ਅਰਸ਼ਦੀਪ ਗਰੇਵਾਲ ਕੁੜੀ ਬਾਰੇ, ਉਹ ਡੇਢ ਲੱਖ ਤੋਂ ਵੱਧ ਵਿਊਜ਼ ਜਦੋਂ ਉਹਨੂੰ ਆਏ, ਮੈਂ ਬੜਾ ਖੁਸ਼ ਹੋਇਆ ਕਿ Harjinder Walia YouTube channel ਤੇ ਇੰਨੀ ਜ਼ਿਆਦਾ ਚੱਲ ਗਈ ਹੈ। ਤੇ ਨਾਲ ਮੈਂ ਜਿਵੇਂ ਅਚਾਨਕ ਹੁੰਦਾ ਇੱਕ ਕੋਈ ਮੈਨੂੰ ਪੋਡਕਾਸਟ ਕਰਕੇ ਗਿਆ ਕੜਮਾਈਆਂ ਡਾਟ ਵਾਲੇ, ਉਹ ਕੜਮਾਈਆਂ ਡਾਟ ਕਾਮ ਵਾਲੇ, ਉੱਥੇ ਮੇਰਾ ਇੱਕ ਸੀ ਕਿ ਜਿਹੜੀ ਮਾਂ ਦੀ ਦਖਲਅੰਦਾਜ਼ੀ ਕਰਦੀ ਹੈ ਘਰ ਦੀ ਬਰਬਾਦੀ, ਇਹ ਰੀਲ ਮਿਲੀਅਨ ਤੋਂ ਵੀ ਉੱਪਰ ਚੱਲ ਗਈ। ਮੈਂ ਬੜਾ ਖੁਸ਼, ਮੈਂ ਦੋਸਤਾਂ ਨੂੰ ਸ਼ੇਅਰ ਕਰਨੀ ਚਾਹੁੰਦਾ ਸੀ, ਪਰ ਜਦੋਂ ਇਹ ਗੱਲ ਮੈਂ ਦੇਖੀ ਕਿ ਵੀ ਨਹੀਂ, ਇਹਦੇ ਬਾਰੇ ਗੱਲ ਮੇਰੇ ਕੋਲ ਕੀ ਹੈ, ਮੈਂ ਤਾਂ ਕੁਛ ਵੀ ਨਹੀਂ। ਮਤਲਬ ਜਦੋਂ ਮੈਂ ਦੇਖਿਆ ਸਿੱਧੂ ਮੂਸੇਵਾਲਾ, ਉਹਦਾ ਜਦੋਂ ਬੱਤੀਵੇਂ ਜਨਮ ਦਿਨ ਤੇ ਨਾ ਜਿਹੜੇ ਤਿੰਨ ਗਾਣੇ ਰਿਲੀਜ਼ ਹੋਏ ਸੀ, ਮੋਸਟ ਪ੍ਰਿੰਟ ਜਿਹੜੀ ਸੀ ਉਹ ਹੰਡਰਡ ਮਿਲੀਅਨ ਚੱਲੀ। ਹੰਡਰਡ ਮਿਲੀਅਨ, ਬੰਦਾ ਇਸ ਦੁਨੀਆ 'ਚ ਨਹੀਂ ਲੇਕਿਨ ਕੰਮ ਉਹਦਾ ਹੋ ਰਿਹਾ। ਮਤਲਬ ਚਾਰ ਮਹੀਨੇ ਹੋਏ ਨੇ ਸਮਝੋ, ਉਹ ਜੂਨ ਦੇ ਵਿੱਚ ਗਿਆਰਾਂ ਜੂਨ ਤਰਾਨਵੇਂ ਨੂੰ ਉਹਦਾ ਜਨਮ ਦਿਨ ਹੁੰਦਾ। ਤੇ ਮੈਨੂੰ ਇਸ ਕਰਕੇ ਉਹਦਾ ਪਤਾ ਹੈ ਕਿਉਂਕਿ ਮੇਰੇ ਬੇਟੇ ਦਾ ਵੀ ਜਨਮ ਦਿਨ ਇਸੇ ਦਿਨ ਹੀ ਹੁੰਦਾ। ਤੇ ਮੇਰੇ ਯਾਦ ਮੈਂ ਦੇਖਿਆ, ਮੈਂ ਕਿਹਾ ਚਲੋ ਦੇਖੀਏ ਤਾਂ ਸਹੀ, ਤੇ ਉਹਦਾ ਤਾਂ ਇਹ ਹੈ ਕਿ ਹੰਡਰਡ ਮਿਲੀਅਨ ਤੇ ਮੋਸਟ ਪ੍ਰਿੰਟ ਦੇ ਵਿੱਚ ਤਿੰਨ ਗਾਣੇ ਨੇ, ਤੇ ਜ਼ੀਰੋ ਜ਼ੀਰੋ ਅੱਠ ਹੈ ਬੱਤੀ ਮਿਲੀਅਨ, ਨੀਲ ਬੱਤੀ ਮਿਲੀਅਨ, ਜਿਹੜਾ ਟੇਕ ਨੋਟਸ ਆ ਉਹ ਤਾਂ ਪਹਿਲੇ ਤਿੰਨ ਘੰਟੇ 'ਚ ਤੇਰਾਂ ਲੱਖ ਚੱਲ ਗਿਆ ਸੀ ਤੇ ਹੁਣ ਉਹਦੀ ਸੈਂਤੀ ਮਿਲੀਅਨ ਹੋ ਚੁੱਕਿਆ। ਤੇ ਮੈਂ ਉਸ ਤੋਂ ਬਾਅਦ ਇੱਕ ਫੈਸਲਾ ਕੀਤਾ, ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਸੀ ਵੀ ਮੇਰੀ ਤਾਂ ਬੜਾ ਚੱਲਿਆ ਜੀ ਮੇਰਾ YouTube channel ਤੇ ਡੇਢ ਲੱਖ, ਇਹ ਗੱਲ ਵੱਖਰੀ ਹੈ ਕਿ ਪਹਿਲੀ ਵਾਰ ਡੇਢ ਲੱਖ ਹੋਇਆ ਤੇ ਸਬਸਕ੍ਰਾਈਬਰ ਵੀ ਕਾਫੀ ਦਿੱਤੇ। ਇਹ ਵੀ ਗੱਲ ਵੱਖਰੀ ਹੈ ਕਿ ਮੇਰੀ ਕੋਈ ਰੀਲ ਜਿਹੜੀ ਇੰਸਟਾਗ੍ਰਾਮ ਤੇ ਉਹ ਮਿਲੀਅਨ ਤੋਂ ਵੱਧ ਗਈ ਹੈ, ਪਰ ਮੈਂ ਬਿਲਕੁਲ ਹੁਣ ਇਸ ਤਰ੍ਹਾਂ ਦੀ ਗੱਲ ਕਰਨ ਤੋਂ ਗੁਰੇਜ਼ ਕਰਨ ਲੱਗ ਗਿਆ ਕਿ ਨਹੀਂ ਯਾਰ, ਦੁਨੀਆ ਤਾਂ ਬਹੁਤ ਅੱਗੇ ਤੋਂ ਅੱਗੇ ਪਈ ਹੈ। ਤੋ ਇਹ ਜਿਹੜਾ ਇਹਦੇ ਨਾਲ ਇੱਕ ਗੱਲ ਜਿਹੜੀ ਅਕਸਰ ਅਸੀਂ ਕਹਿੰਦੇ ਹੁੰਦੇ ਸੀ ਕਿ ਜਿਹੜਾ ਕਲਾਕਾਰ ਹੁੰਦਾ ਨਾ, ਕੋਈ ਲੇਖਕ ਹੁੰਦਾ, ਉਹ ਮਰਦਾ ਨਹੀਂ। ਉਹ ਸਰੀਰਕ ਤੌਰ ਤੇ ਜਾ ਸਕਦਾ ਲੇਕਿਨ ਉਹਦੀ ਕਲਾ ਉਹਨੂੰ ਜਿਉਂਦਾ ਰੱਖਦੀ ਹੈ। ਤੇ ਤੁਸੀਂ ਹੁਣ ਦੇਖਿਆ ਮੂਸੇਵਾਲਾ ਚਲਿਆ ਗਿਆ ਉਨੱਤੀ ਮਈ ਬਾਈ ਨੂੰ, ਪਰ ਉਹ ਤਾਂ ਜਿਉਂਦਾ, ਸਰੀਰਕ ਤੌਰ ਤੇ ਗਿਆ, ਬਲਕਿ ਉਹਦਾ ਪੈਸਾ ਉਹ ਤੋਂ ਜ਼ਿਆਦਾ ਕਮਾ ਰਿਹਾ ਜਾਂ ਪੈਸਾ ਕਮਾਉਣਾ ਵੀ ਉਹਦੇ ਜਾਰੀ ਰੱਖਿਆ ਹੋਇਆ ਮਰ ਕੇ ਵੀ। ਇਹ ਵੀ ਗੱਲ ਹੈ, ਇਹ ਵੀ ਇੱਕ ਖਾਸ ਕਿਸਮ ਦੀ ਜਿਹੜੀ ਗੇਮ ਇਸ ਏਜ ਦੇ ਵਿੱਚ ਹੈ ਕਿ ਤੁਸੀਂ ਮਰ ਕੇ ਵੀ ਪੈਸਾ ਕਮਾ ਸਕਦੇ ਹੋ। ਸੋ ਪਿਆਰੇ ਦਰਸ਼ਕੋ, ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾ ਸਕਦੀਆਂ ਸੀ, ਪਰ ਕਿਉਂਕਿ ਜਿੰਨੀ ਕੁ ਮੈਂ ਟਾਈਮ ਦੀ ਵੀਡੀਓ ਬਣਾਉਣਾ ਇੰਨਾ ਕੁ ਵਕਤ ਹੋ ਗਿਆ, ਇਸ ਕਰਕੇ ਤੁਹਾਥੋਂ ਆਗਿਆ ਲੈਂਦਾ। ਮਿਲਦੇ ਹਾਂ ਕੱਲ੍ਹ ਨਵੀਂ ਵੀਡੀਓ 'ਚ। ਤੁਹਾਡਾ ਬਹੁਤ ਬਹੁਤ।